ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਹੜਤਾਲ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤੇ ਅੱਜ ਮੈਂ ਪਟਿਆਲੇ ਆਇਆ। ਕੱਲ ਆਪਣਾ 79ਵਾਂ ਆਜ਼ਾਦੀ ਦਿਵਸ ਆ। ਤੁਹਾਨੂੰ ਸਾਰਿਆਂ ਨੂੰ ਤੁਹਾਡੇ ਚੈਨਲਾਂ ਦੇ ਮਾਧਿਅਮ ਦੁਆਰਾ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸੇ ਜਿੰਨੇ ਵੀ ਸਾਡੇ ਭੈਣ ਭਰਾ ਨੇ, ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਸਟ੍ਰਾਈਕ ਦੀ ਤੁਸੀਂ ਗੱਲ ਕੀਤੀ ਕਿ ਪਿਛਲੇ 3-4 ਦਿਨ ਤੋਂ ਸਾਡੇ ਕੁਝ ਬਿਜਲੀ ਵਿਭਾਗ ਦੀਆਂ ਯੂਨੀਅਨਸ, ਐਸੋਸੀਏਸ਼ਨਸ ਕੁਝ ਮੰਗਾਂ ਨੂੰ ਲੈ ਕੇ ਸਟ੍ਰਾਈਕ ਤੇ ਸੀਗੀਆਂ। ਅਸੀਂ ਮੀਟਿੰਗ ਵੀ ਕੀਤੀ ਸੀਗੀ 10 ਤਰੀਕ ਨੂੰ। ਮੈਂ ਉਸ ਮੀਟਿੰਗ 'ਚ ਹਾਜ਼ਰ ਸੀਗਾ, ਸਾਡੇ ਮਾਨਯੋਗ ਵਿੱਤ ਮੰਤਰੀ ਸਰਦਾਰ ਕਿਰਪਾਲ ਸਿੰਘ ਚੀਮਾ ਸਾਹਿਬ ਹਾਜ਼ਰ ਸੀਗੇ। ਸਾਡੀ ਕਾਫੀ ਡਿਸਕਸ਼ਨ ਹੋਈ, ਕਾਫੀ ਮੰਗਾਂ ਤੇ ਵਿਚਾਰ ਵਟਾਂਦਰਾ ਹੋਇਆ ਔਰ ਕਾਫੀ ਸਹਿਮਤੀ ਜਿਹੜੀ ਆ ਉਹ ਬਣ ਗਈ ਸੀਗੀ। ਪਰ ਕੁਝ ਕੁ ਚੀਜ਼ਾਂ ਨੂੰ ਲੈ ਕੇ ਉਹ ਜਿਹੜਾ ਉਹ ਸਿਰੇ ਨਹੀਂ ਚੜੀ। ਫਿਰ ਅਸੀਂ ਮੀਟਿੰਗਾਂ ਦਾ ਦੌਰ ਜਿਹੜਾ ਸੀਗਾ ਉਹ ਜਾਰੀ ਰੱਖਿਆ ਔਰ ਅੱਜ ਮੈਨੂੰ ਬੜੀ ਖੁਸ਼ੀ ਆ ਕਿ ਸਾਡੇ ਜੁਆਇੰਟ ਫੋਰਮ ਦੇ ਜਿਹੜੇ ਵੀ ਮੁਲਾਜ਼ਮ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਸਹਿਮਤੀ ਪ੍ਰਗਟ ਕਰ ਦਿੱਤੀ ਔਰ ਅੱਜ ਹੜਤਾਲ ਜਿਹੜੀ ਆ ਉਹ ਖਤਮ ਹੋ ਗਈ ਆ, ਕਿਉਂਕਿ ਸਾਡਾ ਜਿਹੜਾ ਵਿਭਾਗ ਆ, ਬਿਜਲੀ ਵਿਭਾਗ, ਬੜਾ ਅਹਿਮ ਵਿਭਾਗ ਆ। ਹਰ ਘਰ ਦੇ ਵਿੱਚ ਬਿਜਲੀ ਦੀ ਜ਼ਰੂਰਤ, ਹਰ ਜਗ੍ਹਾ ਤੇ ਬਿਜਲੀ ਦੀ ਜ਼ਰੂਰਤ। ਸੋ ਸਾਡੀ ਸਹਿਮਤੀ ਬਣੀ ਆ ਕੁਝ ਮੰਗਾਂ ਦੇ ਉੱਤੇ ਔਰ ਉਹ ਅਸੀਂ ਜਲਦ ਜਿਹੜੀਆਂ ਨੇ ਉਹ BOD ਦੇ ਵਿੱਚ ਲਾ ਕੇ ਜਾਂ ਕੋਈ ਸਰਕਾਰ ਲੈਵਲ ਤੇ ਨੇ ਉਹ ਜਾਂ ਕੋਈ ਕੈਬਨਿਟ ਲੈਵਲ ਤੇ ਨੇ ਉਹ, ਅਸੀਂ ਮਤਲਬ ਉਹਨਾਂ ਨੂੰ ਭਰੋਸਾ ਦਿੱਤਾ ਹੈ ਔਰ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਅੱਜ ਕੰਮ ਤੇ ਲੌਟ ਆਏ ਨੇ, ਪਰਤ ਆਏ ਨੇ। ਔਰ ਮੈਂ ਸਮੂਹ ਜਥੇਬੰਦੀਆਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਪਬਲਿਕ ਹਿੱਤ ਨੂੰ ਮੁੱਖ ਦੇ ਵਿੱਚ ਰੱਖਦਿਆਂ ਹੋਇਆਂ, ਕਿਉਂਕਿ ਇਹ ਜਿਹੜਾ ਸੀਜ਼ਨ ਆ ਸਾਡਾ, ਪੈਡੀ ਸੀਜ਼ਨ ਚੱਲ ਰਿਹਾ, 30 ਸਤੰਬਰ ਤੱਕ ਬਿਜਲੀ ਵਿਭਾਗ ਵਾਸਤੇ ਬੜਾ ਕਰੂਸ਼ੀਅਲ ਸਮਾਂ ਹੁੰਦਾ ਹੈ, ਪੀਕ ਸੀਜ਼ਨ ਹੁੰਦਾ ਹੈ ਸਾਡਾ। ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਹੈ ਔਰ ਜਥੇਬੰਦੀਆਂ ਅੱਜ ਕੰਮ ਤੇ ਜਿਹੜੀਆਂ ਨੇ ਉਹ ਪਰਤ ਆਈਆਂ ਨੇ।
ਸਰ, ਕੋਈ ਸਮਾਂ ਨਿਰਧਾਰਤ ਹੋਇਆ ਕੋਈ ਵੀ ਇਸ ਤਰ੍ਹਾਂ ਇੰਨੇ ਸਮੇਂ ਤੱਕ ਮੰਗਾਂ ਮੰਨ ਲਈਆਂ?
ਕਿਉਂਕਿ ਟੀਵੀ ਤੇ ਨਿਊਜ਼ ਚੱਲੀ ਜਾਂਦੀ ਹੈ, ਪਰ ਤੁਹਾਡਾ ਕੋਈ ਫੈਸਲਾ ਜਿਹੜਾ ਉਹ ਜਨਤਾ ਉਡੀਕ ਰਹੀ ਹੈ ਕਿ ਕੀ ਫੈਸਲਾ ਹੋਇਆ, ਤੁਹਾਡੀਆਂ ਮੰਗਾਂ ਮੰਨੀਆਂ ਗਈਆਂ, ਹੜਤਾਲ ਤੋਂ ਕਰਮਚਾਰੀ ਵਾਪਸ ਜਾਣ ਜਾਂ ਅੜੇ ਰਹਿਣ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ 14 ਅਗਸਤ ਨੂੰ ਸ਼ਾਮ ਦੇ ਟਾਈਮ ਤੇ ਜਿਹੜਾ ਮੋਹਾਲੀ ਟਰਾਂਸਕੋ ਦਾ ਗੈਸਟ ਹਾਊਸ ਆ, ਉੱਥੇ ਮੀਟਿੰਗ ਹੁਣ ਤੋਂ ਕੁਝ ਸਮਾਂ ਪਹਿਲਾਂ ਹੋ ਹਟੀ ਹੈ। ਮੀਟਿੰਗ ਦੇ ਵਿੱਚ ਜਿਹੜੇ ਇਸ਼ੂ 10 ਅਗਸਤ ਦੇ ਵਿੱਚ ਵਿਚਾਰੇ ਸੀ, ਜਿਸ ਮੀਟਿੰਗ ਦੇ ਵਿੱਚ, ਉਸ ਮੀਟਿੰਗ ਦੀ ਪ੍ਰਧਾਨਗੀ ਪੰਜਾਬ ਦੇ ਖਜ਼ਾਨਾ ਮੰਤਰੀ ਮਾਨਯੋਗ ਸ੍ਰੀ ਹਰਪਾਲ ਸਿੰਘ ਚੀਮਾ ਜੀ ਨੇ ਕੀਤੀ ਸੀ ਔਰ ਉਸ ਮੀਟਿੰਗ ਦੇ ਵਿੱਚ ਬਿਜਲੀ ਮੰਤਰੀ ਮਾਨਯੋਗ ਸ੍ਰੀ ਹਰਭਜਨ ਸਿੰਘ ਈਟੀਓ, ਸਾਡੇ ਸੀਐਮਡੀ ਔਰ ਅਦਾਰੇ ਦੀ ਮੈਨੇਜਮੈਂਟ ਦੇ ਹਾਜ਼ਰੀ ਦੇ ਵਿੱਚ ਜੋ ਸਾਡਾ ਉੱਥੇ ਐਗਰੀਮੈਂਟ ਹੋਇਆ ਸੀ, ਲੇਕਿਨ ਉਸ ਦਿਨ ਜਦੋਂ ਅਸੀਂ ਉਹ ਸਮਝੌਤਾ ਕਲਮਬੰਦ ਕਰਨਾ ਸੀ, ਉਦੋਂ ਕੁਝ ਡਿਸਪਿਊਟ ਰਹਿ ਗਿਆ। ਉਹਦੇ ਕਰਕੇ ਜਿਹੜੀ ਆ ਉਹ ਸਾਨੂੰ, ਸਾਡੇ ਕਰਮਚਾਰੀਆਂ ਨੂੰ ਹੜਤਾਲ ਤੇ ਜਾਣਾ ਪਿਆ। ਅੱਜ ਅਸੀਂ ਪੰਜਾਬ ਦੇ ਸਮੁੱਚੇ ਬਿਜਲੀ ਕਰਮਚਾਰੀਆਂ ਨੂੰ, ਜਿਨ੍ਹਾਂ ਨੇ ਸੰਘਰਸ਼ ਕੀਤਾ 11, 12, 13, 14, ਉਹਨਾਂ ਨੂੰ ਸਲੂਟ ਕਰਦੇ ਹਾਂ ਔਰ ਉਹਨਾਂ ਨੂੰ ਇਸ ਮੌਕੇ ਤੇ ਮੁਬਾਰਕਬਾਦ ਦਿੰਦਿਆਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਹਾਡੀਆਂ ਮੰਗਾਂ ਤੇ ਮਸਲਿਆਂ ਤੇ ਜੋ ਵੀ ਮੈਨੇਜਮੈਂਟ ਦੇ ਨਾਲ, ਸਰਕਾਰ ਨਾਲ ਡਿਸਪਿਊਟ ਸੀ, ਉਹ ਅੱਜ ਉਹਦੇ ਤੇ ਚਰਚਾ ਹੋ ਕੇ ਸਮਝੌਤਾ ਜਿਹੜਾ ਹੁਣ ਉਹ ਕਲਮਬੰਦ ਹੋ ਰਿਹਾ ਤੇ ਅਸੀਂ ਤੁਹਾਡਾ ਕੋਟਨ ਕੋਟ ਧੰਨਵਾਦ ਕਰਦੇ ਹਾਂ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਇਹ ਜਿਹੜੀ ਹੜਤਾਲ ਆ, ਇਹਨੂੰ ਕੁਝ ਸਮੇਂ ਲਈ ਮੁਲਤਵੀ ਕਰ ਰਹੇ ਹਾਂ ਔਰ ਅਸੀਂ 2 ਤਰੀਕ ਨੂੰ ਜਿਹੜੀ ਆ ਬੀਓਡੀ ਦੀ ਮੀਟਿੰਗ ਹੋਣੀ ਆ ਤੇ ਉਹਦੇ ਵਿੱਚ ਜਿਹੜੇ ਸਾਡੇ ਇਹ ਸਾਰੇ ਇਸ਼ੂ ਨੇ, ਉਹ ਕਲੀਅਰ ਹੋਣਗੇ। ਸੋ ਅਸੀਂ ਜਿਹੜੀ ਸਾਡਾ ਛੁੱਟੀ ਦਾ ਪੀਰੀਅਡ ਆ, ਉਹ ਵੀ ਉਹਦੇ ਬਾਰੇ ਰਤਨ ਸਿੰਘ ਜੀ ਗੱਲ ਕਰਨਗੇ। ਤੋ ਮੈਂ ਸਮਝਦਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ, ਬਿਜਲੀ ਕਾਮਿਆਂ ਨੂੰ, ਜਿਨ੍ਹਾਂ ਇਤਿਹਾਸ ਰਚਿਆ, ਉਹਨਾਂ ਨੂੰ ਮੁਬਾਰਕਬਾਦ ਆ। ਜਿਨ੍ਹਾਂ ਨੇ ਸੰਘਰਸ਼ ਨਹੀਂ ਕੀਤਾ, ਉਹ ਵੀ ਕਦੇ ਠੰਡੇ ਥਾਂ ਬੈਠ ਕੇ ਜ਼ਰੂਰ ਸੋਚਣਗੇ। ਬਹੁਤ ਬਹੁਤ ਧੰਨਵਾਦ।
ਮਜਾਰੀ ਸਾਹਿਬ, ਲਗਾਤਾਰ ਤੁਸੀਂ ਸੰਘਰਸ਼ ਕੀਤਾ ਹੈ ਔਰ ਗੰਡੀਵਿੰਡ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਆਗੂਆਂ ਦੇ ਦਿਮਾਗ ਤੇ ਵੀ ਬਹੁਤ ਵੱਡਾ ਵਜ਼ਨ ਹੁੰਦਾ ਹੈ ਤੇ ਤੁਸੀਂ ਅੱਜ ਕੁਛ ਨਾ ਕੁਛ ਬੋਰਡ ਤੋਂ ਲੈ ਕੇ ਦਿੱਤਾ ਉਹਨਾਂ ਕਰਮਚਾਰੀਆਂ ਨੂੰ, ਜਿਨ੍ਹਾਂ ਨੇ ਤੁਹਾਡੇ ਇੱਕ ਕਹੇ ਤੇ ਫੁੱਲ ਚੜਾਏ ਤੇ ਪਿੱਛੇ ਮੁੜ ਕੇ ਨਹੀਂ ਵੇਖਿਆ, ਹੜਤਾਲ ਕਰ ਦਿੱਤੀ। ਤੇ ਉਹਨਾਂ ਕਰਮਚਾਰੀਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਅੱਜ ਦਾ ਤੁਹਾਡਾ ਕੀ ਮੈਸੇਜ ਹੈ, ਜ਼ਰੂਰ ਦੱਸੋ।
ਅੱਜ ਮਿਤੀ 14 ਅਗਸਤ ਨੂੰ CMD plus ਮਾਨਯੋਗ ਮੰਤਰੀ, ਬਿਜਲੀ ਮੰਤਰੀ ਹਰਭਜਨ ਸਿੰਘ ਜੀ PTO ਦੀ ਹਾਜ਼ਰੀ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ ਦੀ ਮੀਟਿੰਗ ਹੋਈ। ਉਹਦੇ ਵਿੱਚ ਜਿਹੜੀਆਂ 25 ਮੰਗਾਂ ਦਾ ਡਿਮਾਂਡ ਚਾਰਟ ਸੀਗਾ, ਉਹਦੇ ਹਰ ਇਸ਼ੂ ਤੇ, ਹਰ ਪਹਿਲੂ ਤੇ, ਅੱਖਰ ਅੱਖਰ ਤੇ ਜਿਹੜੀ 10 ਤਰੀਕ ਦੀ ਮੀਟਿੰਗ ਦੇ ਵਿੱਚ ਘਾਟਾਂ ਰਹਿ ਗਈਆਂ ਸੀਗੀਆਂ, ਉਹ ਅੱਜ ਮੁਲਾਜ਼ਮਾਂ ਦੇ ਇਕੱਠ ਨਾਲ, ਮੁਲਾਜ਼ਮਾਂ ਦੇ ਜੋ ਮਤਲਬ ਸੰਘਰਸ਼ ਨਾਲ ਅੱਜ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣੇ ਪ੍ਰੈਸ਼ਰ ਨਾਲ ਉਹ ਮੰਗਾਂ ਜਿਹੜੀਆਂ ਅੱਜ ਪੂਰੀਆਂ ਕਰਾਈਆਂ ਨੇ। ਤੇ ਜਿਹੜੇ ਮਿੰਟਸ ਆਫ ਮੀਟਿੰਗ ਹੈ ਉਹ ਲਿਖੇ ਜਾ ਰਹੇ ਨੇ। ਤੇ ਉਹ ਤੋਂ ਬਾਅਦ ਮੈਂ ਸਾਰੇ ਬਿਜਲੀ ਮੁਲਾਜ਼ਮ ਸਾਥੀਆਂ ਦਾ, ਜਿਨ੍ਹਾਂ ਨੇ ਸਾਡੇ ਇੱਕ ਹੁਕਮ ਤੇ, ਇੱਕ ਛੋਟੀ ਜਿਹੀ ਕਾਲ ਤੇ ਇਹ ਜਿਹੜਾ ਸੰਘਰਸ਼ ਲੜਿਆ ਹੈ, ਉਹਨਾਂ ਦਾ ਧੰਨਵਾਦੀ ਹਾਂ। ਮੈਂ ਰਿਣੀ ਰਹਾਂਗਾ ਜਦ ਤੱਕ ਮੈਂ ਜਿਉਂਦਾ ਰਹਾਂਗਾ ਕਿ ਬਿਜਲੀ ਬੋਰਡ ਦਾ ਜਿਹੜਾ ਇਤਿਹਾਸ ਵੀ ਹੈ ਕਿ ਸਾਡੀ ਜਿਹੜੀ ਫੌਜ ਹੈ ਉਹ ਡਿਸਪਲਿਨਡ ਫੌਜ ਹੈ। ਤੋ ਉਹ ਫੌਜ ਜਿਹੜੀ ਹੈ ਉਹ ਤਾਂ ਹੀ ਅਸੀਂ ਜਿਹੜਾ ਇਹ ਸੰਘਰਸ਼ ਜਿੱਤ ਸਕੇ ਹੈ। ਸਾਡਾ ਸੰਘਰਸ਼ ਸੀਗਾ ਸ਼ਾਂਤਮਈ ਤਰੀਕੇ ਦੇ ਨਾਲ, ਬਿਲਕੁਲ ਕਾਇਦੇ ਕਾਨੂੰਨ 'ਚ ਰਹਿ ਕੇ ਅਸੀਂ ਜਿਹੜਾ ਇਹ ਸੰਘਰਸ਼ ਲੜਿਆ ਹੈ, ਜਿਹਦੇ ਕਾਰਨ ਮੈਨੇਜਮੈਂਟ ਤੇ ਸਰਕਾਰ ਮਜਬੂਰ ਹੋਈ ਹੈ ਇਹ ਸਾਡੀਆਂ ਮੰਗਾਂ ਮੰਨਣ ਲਈ।
ਪ੍ਰਧਾਨ ਜੀ, ਇੱਕ ਸਵਾਲ ਮੇਰਾ ਹੋਰ ਹੈ, ਜਿਵੇਂ ਕਿ ਤੁਸੀਂ ਪਿੱਛੇ 9 ਤਰੀਕ ਦੀ ਹੜਤਾਲ ਕੀਤੀ ਤੇ ਉਸ ਤੋਂ ਬਾਅਦ 11, 12, 13, ਅੱਜ 14 'ਚ ਖੜੇ ਆਪਾਂ, 15 ਤੱਕ ਆਪਾਂ ਨੇ ਜਿਹੜਾ ਹੈਗਾ ਸੀ ਸੰਘਰਸ਼ ਵਧਾਇਆ ਸੀ। ਕੀ ਅੱਜ ਉਹ ਤੁਹਾਡੀਆਂ ਪਿਛਲੀਆਂ ਜਿਹੜੀਆਂ ਕੀਤੀਆਂ ਹੜਤਾਲਾਂ, ਉਹਨਾਂ ਦੀ ਛੁੱਟੀ ਪਾਸ ਹੋ ਗਈ? ਤੁਹਾਨੂੰ ਕੋਈ ਲੈਟਰ ਦਿੱਤਾ ਮੈਨੇਜਮੈਂਟ ਨੇ ਜਾਂ ਪਹਿਲਾਂ ਦੀ ਤਰ੍ਹਾਂ ਕਰ ਦਿੱਤੀਆਂ ਜਾਣਗੀਆਂ? ਜਿਨ੍ਹਾਂ ਸਾਥੀਆਂ ਨੇ ਤਰੱਕੀਆਂ ਰੁਕੀਆਂ ਨੇ ਇਸ ਕਾਰਨ, ਕੀ ਉਹ ਤਰੱਕੀਆਂ ਹੁਣ ਹੋਣਗੀਆਂ? ਔਰ ਜਿਨ੍ਹਾਂ ਸਾਥੀਆਂ ਦੀਆਂ ਤਰੱਕੀਆਂ ਜਾਂ ਡੈਫਰ ਹੋਏ ਬੈਚ ਤੇ, ਉਹ ਸਾਰੇ ਕਲੀਅਰ ਹੋਣਗੇ? ਇਹਦੇ ਤੇ ਦੱਸੋ।
ਇਹ ਗੱਲ ਦੱਸਣੀ ਚਾਹੁੰਦਾ ਇੱਥੇ ਆਪਣੇ ਕਾਮਿਆਂ ਨੂੰ ਕਿ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਸੀਗੀ ਸੰਘਰਸ਼ ਤੋਂ ਪਹਿਲਾਂ ਵੀ ਕੋਈ ਪ੍ਰੋਬੇਸ਼ਨ ਵਾਲਾ ਹੋਵੇ, ਕੋਈ ਸਾਥੀ ਨਵੀਂ ਡਿਊਟੀ ਵਾਲਾ ਹੋਵੇ, ਅਸੀਂ ਕਿਸੇ ਵੀ ਸਾਥੀ ਦਾ ਜਿਹੜਾ ਬਾਲ ਵਿੰਗਾ ਨਹੀਂ ਹੋਣ ਦੇਵਾਂਗੇ। ਉਹਦੇ ਇਵਜ਼ ਦੇ ਵਿੱਚ ਜਿਹੜੀ 9 ਜੁਲਾਈ ਦੀ ਸਟ੍ਰਾਈਕ ਕੀਤੀ ਸੀਗੀ ਤੇ ਆਹ ਜਿਹੜੀਆਂ ਚਾਰ ਸਟ੍ਰਾਈਕਾਂ ਕੀਤੀਆਂ ਨੇ, ਇਹਨਾਂ ਦੀ ਜਿਹੜੀ ਚਿੱਠੀ ਹੈ ਉਹ ਪਾਸ ਦੀ, ਉਹ ਵੀ ਨਾਲ ਉਹਨਾਂ ਤੋਂ ਅਸੀਂ ਲਈ ਹੈ ਤੇ ਇਹਦੇ ਤੇ ਵੀ ਜਿਹੜੇ ਕਰਮਚਾਰੀ ਸੰਘਰਸ਼ ਲੜੇ, ਉਹਨਾਂ ਦਾ ਧੰਨਵਾਦ ਕਰਦਾ ਮੈਂ ਤੇ ਆਪਣੇ ਆਗੂ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਪ੍ਰੈਸ਼ਰ ਦੇ ਨਾਲ ਇਹ ਸਰਕੂਲਰ ਜਾਰੀ ਕਰਵਾਏ। ਤੇ ਬਾਕੀ ਡਿਟੇਲ ਨਾਲ ਜਿਹੜੀਆਂ ਗੱਲਾਂ ਐ, ਉਹ ਮਿੰਟਸ ਆਫ ਮੀਟਿੰਗ ਆ ਜਾਣਗੇ ਤੇ ਅਸੀਂ ਸਰਕਲਾਂ 'ਚ ਜਾਵਾਂਗੇ, ਡਿਵੀਜ਼ਨਾਂ 'ਚ ਜਾਵਾਂਗੇ, ਸਬ ਡਿਵੀਜ਼ਨਾਂ 'ਚ ਜਾਵਾਂਗੇ। ਤੇ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਪੰਜਾਬ ਦੇ ਅੰਦਰ ਉਹਨਾਂ ਨੇ ਬਿਜਲੀ ਕਾਮਿਆਂ ਦੇ ਦੁੱਖ ਦਰਦ ਨੂੰ ਸਮਝਿਆ ਏ, ਉਹਨਾਂ ਦਾ ਮੈਂ ਧੰਨਵਾਦ ਕਰਦਾ ਏ ਤੇ ਉਹਨਾਂ ਸਾਥੀਆਂ ਦੇ ਅਸੀਂ ਰਿਣੀ ਹੈ। ਜਦੋਂ ਵੀ ਉਹ ਸਾਨੂੰ ਆਵਾਜ਼ ਮਾਰਨਗੇ ਕਿਸਾਨ, ਅਸੀਂ ਵੀ ਆਪਣੇ ਏਕੇ ਦੇ ਨਾਲ ਉਹਨਾਂ
ਪ੍ਰਧਾਨ ਜੀ, ਇੱਕ ਲਾਸਟ ਸਵਾਲ ਹੈ ਤੁਹਾਨੂੰ, ਕਿਉਂਕਿ ਹੁਣ ਇੱਥੇ ਸਮੁੱਚੀਆਂ ਜਥੇਬੰਦੀਆਂ ਦੀ ਕਰੀਮ ਖੜ੍ਹੀ ਹੈ ਕਿ 15 ਅਗਸਤ ਦਾ ਆਪਾਂ ਨੇ ਜਿਹੜਾ ਪ੍ਰੋਗਰਾਮ ਦਿੱਤਾ ਸੀਗਾ ਕਾਲੇ ਝੰਡੇ ਵਿਖਾਉਣ ਦਾ ਆਜ਼ਾਦੀ ਵਾਲੇ ਦਿਨ, ਉਹਦੇ ਤੇ ਵੀ ਤੁਸੀਂ ਥੋੜ੍ਹਾ ਚਾਨਣਾ ਪਾਓ, ਕਿਉਂਕਿ ਬਹੁਤ ਲੋਕਾਂ ਨੂੰ ਇਹ ਹੈ ਵੀ ਸ਼ਾਇਦ ਕਿਤੇ ਇਹ ਗੱਲ ਕਿਤੇ ਉਸੇ ਤਰ੍ਹਾਂ ਨਾ ਚੱਲਦੀ ਰਹੇ, ਇਹਦੇ ਤੇ ਵੀ ਜ਼ਰੂਰ ਚਾਨਣਾ ਪਾਓ।
ਪੜ੍ਹਦਾ ਸੀ ਮੁੰਡਾ।
ਦੇਖੋ, ਅਸੀਂ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਝੰਡਾ ਸਾਡੇ ਲਈ ਬਹੁਤ ਮਹੱਤਵਪੂਰਨ ਆ ਦੇਸ਼ ਵਾਸੀਆਂ ਲਈ। ਇਹ ਝੰਡਾ ਸਾਡੇ ਪੁਰਖਿਆਂ ਨੇ ਬਹੁਤ ਸ਼ਹਾਦਤਾਂ ਦੇ ਕੇ, ਬਹੁਤ ਕਸ਼ਟ ਝੱਲ ਕੇ ਇਹ ਝੰਡਾ ਪ੍ਰਾਪਤ ਕੀਤਾ। ਅਸੀਂ ਹੁਣ ਸਾਡਾ ਜਿਹੜਾ ਇਹ ਸੰਘਰਸ਼ ਮੁੱਕ ਗਿਆ। ਅਸੀਂ ਸੁਬਾਹ ਸਵੇਰੇ ਜਿਹੜਾ ਉਹ ਝੰਡੇ ਦੀ ਜਿਹੜੀ ਰਸਮ ਆ, ਉੱਥੇ ਅਸੀਂ ਕਹਿ ਸਕਦੇ ਹਾਂ ਮੁਲਾਜ਼ਮਾਂ ਨੂੰ ਕਿ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਬਿਜਲੀ ਮੁਲਾਜ਼ਮਾਂ ਨੂੰ, ਕਿ ਵੀ ਜਿਹੜਾ ਵੀ ਸਾਥੀ ਉਹਦੇ 'ਚ ਜਾਣਾ ਚਾਹਵੇ ਉਹ ਜਾਵੇ। ਉਹ ਇਸ ਜਿਹੜਾ ਸਾਡਾ ਇਹ ਗਣਤੰਤਰ ਦਿਵਸ ਆ ਤੇ ਉਹਦੇ 'ਚ ਜਿਹੜਾ ਆਜ਼ਾਦੀ ਦਾ ਸਾਡਾ ਦਿਹਾੜਾ ਏ 15 ਅਗਸਤ, ਤੇ ਉਹਦੇ 'ਚ ਅਸੀਂ ਸਮਝਦੇ ਹਾਂ ਕਿ ਵੀ ਸਾਨੂੰ ਉਹਦੇ 'ਚ ਹਿੱਸਾ ਲੈਣਾ ਚਾਹੀਦਾ ਤੇ ਜਿਹੜਾ ਸਾਡਾ ਕੱਲ੍ਹ ਦਾ ਐਕਸ਼ਨ ਪ੍ਰੋਗਰਾਮ ਸੀ, ਉਹਨੂੰ ਅਸੀਂ ਵਾਪਸ ਲੈ ਲਿਆ। ਤੇ ਸੋ ਅਸੀਂ ਮੁੜ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਜਿਹੜੀਆਂ ਕੋਈ ਟ੍ਰੇਡ ਯੂਨੀਅਨਾਂ ਨੇ, ਜਿਨ੍ਹਾਂ ਨੇ ਸੰਘਰਸ਼ ਦਾ ਕੋਈ ਸਪੋਰਟ ਕੀਤੀ ਹੈ ਔਰ ਸਮੁੱਚੀਆਂ ਕਿਸਾਨ ਜਥੇਬੰਦੀਆਂ, ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।